ਮੇਰਾ ਨਾਂ ਕਰਨਦੀਪ ਸਿੰਘ ਆ ਜੀ।
ਕੀ ਹੋਇਆ, ਕੀ ਹੋਇਆ?
ਮੈਨੂੰ ਇਹ 7, 7:30 ਫੋਨ ਆਇਆ ਹੈ ਜੀ ਤੇ ਇੱਥੇ ਮੇਰੇ ਫਾਦਰ ਸਾਹਿਬ ਦਾ ਕਤਲ ਹੋ ਗਿਆ ਹੈ ਜੀ।
ਕੀ ਨਾਮ?
ਸਰਦਾਰ ਮੇਜਰ ਸਿੰਘ।
ਕੀ ਕੰਮ ਕਰਦੇ?
ਮੈਡੀਕਲ ਸਟੋਰ ਸੀ ਜੀ ਸਾਡਾ।
ਕੀ ਲੱਗਦਾ ਹੈ, ਕਿਸ ਤਰ੍ਹਾਂ ਹੋਇਆ, ਕੀ ਹੋਇਆ?
ਇਹ ਤੇ ਵਾਰਦਾਤ ਕਿਸੇ ਨੇ ਗੋਲੀ ਮਾਰ ਕੇ ਕੀਤੀ ਆ ਜੀ।
ਕੀ ਮੰਗਦੇ ਹੋ, ਕੀ ਕਹਿੰਦੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ?
ਮੰਗਣਾ ਤੇ ਦੇਖੋ ਜੀ, ਮੈਂ ਮੰਗਣਾ ਥੋੜੀ, ਮੈਂ ਹੱਕ ਲੈਣਾ ਜੀ ਆਪਣਾ ਵੀ ਜਿਹੜੇ ਬੰਦੇ ਨੇ ਕੀਤਾ ਮੈਂ ਤਾਂ ਉਹਨੂੰ ਅੰਦਰ ਕਰਾਉਂਗਾ ਜੀ।
ਕੀ ਮੰਗਦੇ?
ਇਨਸਾਫ ਚਾਹੀਦਾ।
ਪੰਜਾਬ ਦੇ
ਦੇਖੋ ਜੀ, ਲਾਅ ਐਂਡ ਆਰਡਰ ਤਾਂ ਕੋਈ ਨਾਂ ਹੀ ਨਹੀਂ ਰਿਹਾ, ਸ਼ਰੇਆਮ ਕਤਲ ਕਰ ਗਿਆ ਜੀ। 30-35 ਸਾਲ ਹੋ ਚੁੱਕੇ ਆ ਜੀ, ਰੋਜ਼ ਇਹਨਾਂ ਦਾ ਇਹੀ ਰੂਟ ਤੇ ਆਉਣ ਜਾਣ ਆ, ਫਿਰ ਅੱਜ ਹੀ ਇਹ ਕਿਉਂ ਵਾਰਦਾਤ ਹੋਈ ਆ?
ਕੋਈ ਰੰਜਿਸ਼ ਲੱਗਦੀ ਕਿਸੇ ਨੂੰ?
ਹਾਂਜੀ, ਰੰਜਿਸ਼ ਹੋ ਸਕਦੀ ਆ ਜੀ ਸਾਡੀ। ਠੀਕ ਆ ਜੀ। ਹਾਂਜੀ, ਸ਼ੱਕ ਹੈ ਜੀ, ਬਿਲਕੁਲ ਹੈ ਜੀ, ਉਹਨਾਂ ਦਾ ਨਾਮ ਲਿਖਾਵਾਂਗੇ।
ਬੇਟਾ ਇੱਥੇ ਉਹਨਾਂ ਦਾ?
ਅਣਪਛਾਤੇ ਵੀ ਲਿਖਾਵਾਂਗੇ, ਜਿਹੜੇ ਵੀ ਆ ਤੇ ਜਿਹੜੇ ਵੀ ਆ, ਸਾਰਿਆਂ ਦੇ ਨਾਲ ਲਿਖਾਵਾਂਗੇ।
ਕਿਉਂਕਿ ਵੇਖੋ ਡੇਲੀ ਆਪਣੇ ਬੇਟਾ ਇੱਥੇ ਉਹਨਾਂ ਦਾ?
ਬੇਟਾ ਵਗੈਰਾ ਕੌਣ ਹੈ?
ਕਰਨ ਕਿੱਥੇ ਆ? ਕਰਨ ਇੱਥੇ ਹੀ ਆ। ਥੋੜਾ ਜਿਹਾ ਪਿੱਛੇ ਹੋ, ਥੋੜਾ ਜਿਹਾ ਪਿੱਛੇ ਪਿੱਛੇ ਹੋ ਯਾਰ, ਥੋੜਾ ਖੁੱਲ੍ਹਾ ਜਿਹਾ ਕਰੋ। ਕਰਨ।
ਆ ਗਏ, ਵੈਸੇ ਬਿਆਨ ਲਿਖਾਓ ਕਤਲ ਦਾ, ਜਿਸ ਤਰ੍ਹਾਂ ਜਿਹਦਾ ਤੁਸੀਂ ਨਾਲ
ਵੈਸੇ ਚਲੋ ਸਾਹਿਬ, ਇੱਕ ਗੱਲ ਮੈਂ ਕਰਾਂ ਛੋਟੀ ਜਿਹੀ, ਗੁੱਸਾ ਨਾ ਮਨਾਇਓ।
ਹਾਂ ਹਾਂ।
ਮੈਨੂੰ 1.5 ਘੰਟਾ Gurdaspur ਓਂ ਆਇਆ ਹੋ ਗਿਆ। ਬੇਟੇ ਨੇ ਇੰਨੇ ਵਿਚਾਰੇ ਨੇ ਫੋਨ ਕੀਤਾ, ਬਾਹਰੋਂ ਫੋਨ ਆਇਆ ਵੀ ਅੰਕਲ ਜਾਏ, ਪਾਪਾ ਦਾ ਕਤਲ ਹੋ ਗਿਆ ਤੇ ਗੋਲੀ ਵੱਜ ਗਈ, ਕੁਛ ਹੋਇਆ।
ਆ ਗਏ ਜੋ।
7 ਵਜੇ ਦਾ ਇਹ ਕੰਮ ਹੋਇਆ ਵਾ।
ਸੁਣੋ ਮੇਰੀ ਗੱਲ।
ਨਹੀਂ, ਸੁਣਿਓ ਗੱਲ ਛੋਟੀ।
ਇੱਕ ਮਿੰਟ please।
ਪਰ 7 ਵਜੇ ਤੋਂ ਲੈ ਕੇ ਹੁਣ ਤੱਕ ਦੱਸੋ, ਫਰਜ਼ ਬਣਦਾ ਕਿ ਨਹੀਂ ਕਿਸੇ ਦਾ?
ਇੱਕ ਮਿੰਟ, ਮੇਰੀ ਗੱਲ ਸੁਣੋ, ਜੇ ਕਿਸੇ ਨੂੰ ਪਤਾ, ਸਾਡੀ ਹੁਣੇ ਮੀਟਿੰਗ ਸੀ, ਅਸੀਂ ਸਾਰੇ ਉੱਥੋਂ ਆਏ, ਇਹ ਸਾਡੇ ਨਾਲੋਂ ਅੱਧਾ ਘੰਟਾ ਪਹਿਲਾਂ ਆ ਗਿਆ, ਅਸੀਂ ਬਾਅਦ ਚ ਫਿਰ ਇਹਨਾਂ ਨੇ ਮੈਨੂੰ ਜਿਸਲੇ ਦੱਸਿਆ।
ਘਰ ਦਾ ਜੀ ਆ ਨਾ।
ਯਾਰ, ਜੇ ਤੁਸੀਂ ਕਹਿ ਰਹੇ ਹੋ ਕਤਲ ਆ, ਗੋਲੀ ਮਾਰੀ ਆ, ਆਪਾਂ ਗੋਲੀ ਦਾ ਪਰਚਾ ਦਰਜ ਕਰ ਦੇਣਾ। ਹਾਂ, ਰਹੀ ਗੱਲ ਇਹ ਚੀਜ਼ ਹੈ, ਇਹ ਹੁਣੇ ਵੈਰੀਫਾਈ ਕਰਕੇ ਜਿਹਨੂੰ ਤੁਸੀਂ ਇਤਲਾਹ ਦਿੱਤੀ ਆ, ਜਿਹੜੀ ਪੀਸੀਆਰ ਆਂਦੇ ਉੱਤੇ ਵੀ ਐਕਸ਼ਨ ਕਰਾਂਗੇ ਹੁਣੇ।
ਨਹੀਂ ਸਰ, ਇੱਕ ਮਿੰਟ ਜੀ, ਤੇ ਇੱਕ ਮਿੰਟ ਸਰ, ਮੇਰੀ ਬੇਨਤੀ ਸੁਣਿਓ। 3 ਘੰਟੇ ਬਾਅਦ ਐਸਐਚਓ ਸਾਹਿਬ ਆਏ ਆ ਤੇ ਸਾਨੂੰ ਥ੍ਰੈਟ ਕਰ ਰਹੇ ਆ ਕਿ ਤੁਸੀਂ ਇੱਥੇ ਬੈਠੇ ਜੇ ਤੁਸੀਂ, ਹਨਾ, ਕਿਉਂ ਬੈਠੇ? ਸਾਡੀ ਮੀਟਿੰਗ ਹੀ ਉੱਥੇ ਐਸਐਸਪੀ ਸਾਹਿਬ ਨਾਲ। ਸਾਨੂੰ ਆਖਿਆ ਸਰ, ਮੈਂ ਗਲਤ ਥੋੜਾ ਬੋਲ ਰਿਹਾ। ਸਾਨੂੰ ਕਹਿੰਦੇ ਆ, ਸਾਨੂੰ ਕਹਿੰਦੇ ਐਸਐਸਪੀ ਨਾਲ ਸਾਡੀ ਮੀਟਿੰਗ ਹੀ।
ਚਲੋ, ਚਲੋ, ਕੋਈ ਗੱਲ ਨਹੀਂ।
ਸਰ, 10 ਵਜੇ ਮੀਟਿੰਗ ਕਿਸੇ ਦੀ ਹੁੰਦੀ ਨਾ?
ਨਹੀਂ ਹੁੰਦੀ ਜੀ, ਨਹੀਂ, ਝੂਠ ਮਾਰ ਰਹੇ ਆ।
ਕਾਰਵਾਈ ਕਰੋ ਸਰ।
ਚਲੋ ਸਰ।